ਗੋਲੀ ਮਾਰਨ ਵਾਲਾ ਲੈ ਕੇ ਆ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ,
ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਕਿਸਾਨ ਵਿਰੋਧੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਕਿਸਾਨ ਵਿਰੋਧੀ ਸਰਕਾਰ
ਮੁਰਦਾਬਾਦ, ਕਿਸਾਨਾਂ ਦੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਕਿਸਾਨਾਂ ਦੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਕਿਸਾਨਾਂ ਦੇ ਗੋਲੀਆਂ ਚਲਾਉਣ ਵਾਲੀ ਸਰਕਾਰ
ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਵਾਹਿਗੁਰੂ ਜੀ ਕਾ ਖਾਲਸਾ।
ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਹਾਏ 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 ਹਾਏ, ਮੋਦੀ ਸਰਕਾਰ ਹਾਏ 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 ਹਾਏ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ
ਓਕੇ।
ਸੈਂਟਰ ਸਰਕਾਰ ਮੁਰਦਾਬਾਦ, ਵਾਲੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ
ਮੁਰਦਾਬਾਦ। ਬੇਈਮਾਨਾਂ ਦਾ ਰਾਜ ਬਦਲ ਦੋ, ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ, ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ, ਬਦਲ ਦੋ, ਤਾਜ ਬਦਲ ਦੋ।
ਉਹ ਦੇ ਯਾਰ ਉਹ ਦੋ ਇੱਕ ਹਿਸਾਬ ਦੇ ਨਾਲ ਪੁੱਤ ਰੱਖ ਤੂੰ।
ਜਿਹੜਾ ਅੱਜ ਦਾ ਕੈਂਡਲ ਮਾਰਚ ਹੈ, ਇਹ ਸੈਂਟਰ ਸਰਕਾਰ ਦੀਆਂ ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ ਹੈ, ਕਿਸਾਨਾਂ ਨੂੰ ਮਾਰਨ ਦੀਆਂ ਜੋ ਨੀਤੀਆਂ ਹੈ, ਉਸ ਦੇ ਵਿਰੋਧ ਚ ਖਾਸ ਕਰਕੇ ਜੋ ਸ਼ੁਭਕਰਨ ਸਿੰਘ ਨੌਜਵਾਨ, ਜਿਸ ਦਾ ਗੋਲੀ ਮਾਰ ਕੇ ਸਰਕਾਰ ਨੇ ਮਰਡਰ ਕੀਤਾ ਹੈ, ਉੱਥੋਂ ਦੀ ਪੁਲਿਸ ਨੇ ਮਰਡਰ ਕੀਤਾ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ, ਉਸ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਅੱਜ ਦਾ ਇਹ ਕੈਂਡਲ ਮਾਰਚ ਨਾਭਾ ਵਿਖੇ ਸਮੂਹ ਨਾਭਾ ਨਿਵਾਸੀਆਂ ਵੱਲੋਂ ਕੀਤਾ ਗਿਆ ਹੈ। ਕਮਾਲ ਦੀ ਗੱਲ ਔਰ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜਾ ਪੰਜਾਬ ਹਰਿਆਣੇ ਦਾ ਬਾਰਡਰ ਹੈ, ਹਰਿਆਣਾ ਸਰਕਾਰ ਤੇ ਉੱਥੋਂ ਦੀ ਫੋਰਸ ਪੰਜਾਬੀਆਂ ਤੇ ਕਿਸਾਨਾਂ ਤੇ ਨੌਜਵਾਨਾਂ ਤੇ ਇਸ ਤਰ੍ਹਾਂ ਹਮਲਾ ਕਰ ਰਹੀ ਹੈ ਜਿਸ ਤਰ੍ਹਾਂ ਇਹ ਹਮਲਾ ਪਾਕਿਸਤਾਨ ਤੇ ਕੀਤਾ ਜਾ ਰਿਹਾ। ਬੜੇ ਸ਼ਰਮ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਜਿੱਥੋਂ ਪੰਜਾਬ ਦੇ ਨੌਜਵਾਨਾਂ ਨੂੰ ਸੈਂਟਰ ਸਰਕਾਰ ਤੋਂ ਉਮੀਦ ਸੀ ਵੀ ਸਾਨੂੰ ਇਹ ਐਮਐਸਪੀ ਦੇਣਗੇ, ਕਿਸਾਨਾਂ ਨਾਲ ਖੜਨਗੇ, ਪਰ ਜਿਹੜਾ ਮੋਦੀ ਸਾਹਿਬ ਨੇ ਪਹਿਲਾਂ ਵੀ ਬਿਆਨ ਦਿੱਤਾ ਹੈ, ਅੱਜ ਤੋਂ ਪਹਿਲਾਂ ਜਿਹੜਾ ਅੰਦੋਲਨ ਹੋਇਆ ਉਹਦੇ ਵਿੱਚ ਤਿੰਨ ਕਾਨੂੰਨਾਂ ਨੂੰ ਖਤਮ ਕਰਨ ਦੇ ਬਾਵਜੂਦ ਵੀ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਨਹੀਂ ਉਠਾਈ, ਆਪਣੇ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਗਏ। ਬਲਕਿ ਹੁਣ ਜਿੱਥੇ ਤੁਸੀਂ ਦੇਖ ਰਹੇ ਹੋ, ਹੁਣ ਤੱਕ ਚਾਰ ਜਿਹੜੇ ਕਿਸਾਨ ਨੇ ਉੱਥੇ ਸ਼ਹੀਦ ਹੋ ਗਏ, ਜਿਨ੍ਹਾਂ ਵਿੱਚੋਂ ਸ਼ੁਭਕਰਨ ਸਿੰਘ ਦੇ ਇਹਨਾਂ ਨੇ ਗੋਲੀ ਮਾਰ ਕੇ ਉਹਦਾ ਕਤਲ ਕੀਤਾ। ਇੱਥੋਂ ਤੱਕ ਜਿਹੜੀ ਪੰਜਾਬ ਸਰਕਾਰ ਹੈ, ਉਹ ਵੀ ਸਾਨੂੰ ਕਿਸਾਨਾਂ ਦੇ ਨਾਲ ਖੁੱਲ੍ਹ ਕੇ ਖੜ੍ਹੀ ਨਜ਼ਰ ਨਹੀਂ ਦਿਖਾਈ ਦੇ ਰਹੀ, ਬਲਕਿ ਸੈਂਟਰ ਸਰਕਾਰ ਦੀ ਸਪੋਰਟ ਕਰਦੀ ਨਜ਼ਰ ਆ ਰਹੀ ਹੈ। ਸੋ ਅਸੀਂ ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਇਹਨਾਂ ਮਾਰੂ ਨੀਤੀਆਂ ਦੇ ਅਧੀਨ ਜੋ ਇਹਨਾਂ ਨੇ ਗੁਨਾਹ ਕੀਤਾ, ਪਾਪ ਕੀਤਾ, ਤਸ਼ੱਦਦ ਕੀਤਾ ਕਿਸਾਨਾਂ ਤੇ, ਉਹਦੇ ਅਗੇਂਸਟ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਇਹ ਕੈਂਡਲ ਮਾਰਚ ਕਰ ਰਹੇ ਹਾਂ ਤਾਂ ਜੋ ਇਹਨਾਂ ਦੀਆਂ ਅੱਖਾਂ ਖੁੱਲ੍ਹ ਸਕਣ ਤੇ ਕਿਸਾਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ।
ਤੇ ਮਜ਼ਦੂਰਾਂ ਦੇ ਨਾਲ ਧੱਕਾ ਹੋ ਰਿਹਾ ਹੈ, ਜਿਹੜੀ ਸੈਂਟਰ ਗਵਰਨਮੈਂਟ ਕਰ ਰਹੀ ਹੈ, ਮੋਦੀ ਸਰਕਾਰ, ਇਸ ਲਈ ਕਰ ਰਹੇ ਹਾਂ, ਰੋਸ ਮੁਜ਼ਾਹਰਾ ਕਰ ਰਹੇ ਹਾਂ ਵੀ ਜਿਹੜਾ ਆਪਣੇ ਦੇਸ਼ ਦੇ ਵਿੱਚ ਐਸਾ ਕਾਨੂੰਨ ਬਣਾਤਾ ਵੀ ਆਪਣੇ ਦੇਸ਼ ਦੇ ਵਿੱਚ ਬਾਰਡਰ ਬਣਾਤੇ ਵੱਡੇ ਵੱਡੇ। ਜਿਹੜੀ ਸ਼ੁਭਕਰਨ ਬੱਚੇ ਦੀ ਮੌਤ ਹੋਈ ਹੈ, ਉਹਨਾਂ ਦੀ ਭੈਣ, ਦੋ ਬੱਚ- ਭੈਣਾਂ ਨੇ, ਬਾਕੀ ਪਰਿਵਾਰ ਦਾ ਕੋਈ ਜੀਅ ਨਹੀਂ ਹੈਗਾ, ਇੰਨਾ ਪਰਿਵਾਰ ਦੁਖੀ ਹੈ ਜਿਹੜਾ ਪਰਿਵਾਰ ਦੇ ਨਾਲ ਧੱਕਾ ਹੋਇਆ ਹੈ। ਅਸੀਂ ਕਹਿੰਦੇ ਜਿਹੜੀ ਪੰਜਾਬ ਗਵਰਨਮੈਂਟ ਵੀ ਹੈ, ਉਹਨਾਂ ਦੀ ਸਪੋਰਟ ਕਰੇ। ਜਿਹੜਾ ਕਿਸਾਨਾਂ ਨਾਲ ਧੱਕਾ ਹੋ ਰਿਹਾ, ਇਹ ਬਿਲਕੁਲ ਬੰਦ ਕਰਨਾ ਚਾਹੀਦਾ। ਆਪਣੀ ਗਵਰਨਮੈਂਟ ਹੋ ਕੇ ਆਪਣੇ ਲੋਕਾਂ ਨੂੰ ਤੰਗ ਕਰ ਰਹੀ ਹੈ, ਇਹ ਬਹੁਤ ਮਾੜੀ ਗੱਲ ਹੈ।
ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਮੋਦੀ ਸਰਕਾਰ ਨੂੰ ਵੀ ਇਹਨਾਂ ਨੂੰ ਅੱਗੇ ਜਾਣ ਦਿਓ, ਇਹ ਬਾਰਡਰਾਂ ਨੂੰ ਖੋਲ੍ਹੋ, ਇਹ ਲੋਕਾਂ 'ਚ ਨਾ ਇਹੀ ਜਿਹਾ ਰੋਸ ਪੈਦਾ ਕਰੋ ਵੀ ਜਿਹੜਾ ਕਿ ਦੁਬਾਰੋਂ ਇਸ ਦਾ ਭੁਗਤਾਨ ਗਲਤ ਹੋ ਸਕਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜਾ ਬੱਚਾ ਮਰਿਆ, ਉਹਦੇ ਸਹੀ ਸਹੀ ਢੰਗ ਨਾਲ ਜਿਹੜੇ ਬੰਦਿਆਂ ਨੇ ਮਾਰਿਆ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਹੋ ਸਕਦਾ ਵੀ ਅ, ਜਿਹੜਾ ਉਸ ਦਾ ਗ੍ਰਹਿ ਅ, ਮੰਤਰੀ ਆ ਵੀ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂ ਉਹਨੇ ਇਹੋ ਜਿਹੇ ਆਰਡਰ ਦਿੱਤੇ ਗੋਲੀ ਚਲਾਉਣ।
ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਹੋ ਗਿਆ ਜਿਵੇਂ ਭਾਰਤ ਪਾਕਿਸਤਾਨ ਦਾ ਬਾਰਡਰ ਹੋ ਗਿਆ ਆਪਣਾ ਜਿਹੜਾ?
ਇਹ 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 ਇਹੀ ਇਹੀ ਗੱਲ ਕਹਿ ਰਿਹਾ ਵੀ ਇਹਨੂੰ ਬਾਰਡਰਾਂ ਨੂੰ ਖੋਲ੍ਹਿਆ ਜਾਵੇ, ਇਹਦਾ ਵੱਡਾ ਨੁਕਸਾਨ ਹੋ ਸਕਦਾ। ਪਾਕਿਸਤਾਨ ਤੇ ਇੰਡੀਆ ਦਾ ਉਹੀ ਪਹਿਲਾਂ ਹੀ ਬਹੁਤ ਫਰਕ ਆ ਵਿੱਚ, ਇਹਨੂੰ ਇੱਥੇ ਪੰਜਾਬ ਤੇ ਹਰਿਆਣੇ ਨੂੰ ਨਾ ਕਰਨਾ ਕਰਿਆ ਜਾਵੇ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਚਾਹੁੰਦੇ ਹੋ ਵੀ ਪੂਰੀਆਂ ਹੋਣ ਕਿਸਾਨਾਂ ਦੀਆਂ?
ਮੰਗਾਂ ਤਾਂ ਪਹਿਲਾਂ ਤਾਂ ਪਹਿਲੀ ਮੰਗ ਤਾਂ ਆਹੀ ਆ ਵੀ ਜਿਹੜਾ ਇਹ ਬੰਦਿਆਂ ਨੇ ਐਡਾ ਜ- ਜੁਰਮ ਕੀਤਾ ਗੋਲੀਆਂ ਚਲਾ ਕੇ, ਪਹਿਲਾਂ ਤਾਂ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਫਿਰ ਜਿਹੜਾ ਪ੍ਰਧਾਨ ਮੰਤਰੀ ਨੇ ਆਪ ਦੇ ਬੋਲ ਕੇ ਵਾਅਦਾ ਕੀਤਾ ਸੀ ਵੀ ਮੈਂ ਐਮਐਸਪੀ ਦਊਂਗਾ, ਉਹ ਦੇਣੀ ਚਾਹੀਦੀ ਆ ਪਹਿਲਾਂ। ਫਿਰ ਕਰਜ਼ ਮਾਫੀ ਦੀ ਆ ਜਿਹੜੀ ਲੋਕ ਕਿਸਾਨਾਂ ਦੀ ਮੰਗ ਆ, ਉਹ ਪੂਰੀ ਕਰਨੀ ਚਾਹੀਦੀ ਆ। ਵੱਡੇ ਘਰਾਣਿਆਂ ਦੇ ਵੀ ਕਰਿਆਨਿਆਂ ਦੇ ਉਹ ਮਾਫ ਕਰਿਆ ਜਾ ਰਿਹਾ ਕਰਜ਼ਾ, ਤਾਂ ਸਾਡੇ ਕਿਸਾਨਾਂ ਦਾ ਕਿਉਂ ਨਹੀਂ ਕਰਿਆ ਜਾਂਦਾ?